ਕਿਉਂਕਿ ਹੁਣ ਤੇ ਅਸੀਂ ਕੋ ਕੰਮ ਐ ਗੋਲਕ ਦੇ ਕੋਲ ਖਲੋਜੀਦਾ ਐ ਰੋਈ ਜਾਂਦੇ ਨੇ ਬੰਦੇ ਰੋਈ ਜਾਂਦੇ ਨੇ ਆ ਨਹੀਂ ਹੋਇਆ ਜੀ ਉਹ ਨਹੀਂ ਹੋਇਆ ਜੀ ਤੇ ਜਦੋਂ ਹੱਸਣ ਦੀ ਵਾਰੀ ਆਉਂਦੀ ਉਦੋਂ ਠੇਕੇ ਤੇ ਜਾ ਖਲੋਂਦੇ ਨੇ ਉਥੋਂ ਬੋਤਲਾ ਲੈਣਗੇ ਫਿਰ ਤਾਬਿਆਂ ਤੇ ਜਾ ਕੇ ਮੁਰਗੇ ਖਾਣਗੇ ਜਦੋਂ ਦੁੱਖ ਹੋਏਗਾ ਉਦੋਂ ਫਿਰ ਗੁਰਦੁਆਰੇ ਆ ਜਾਣਗੇ ਕਦੇ ਖੁਸ਼ੀ ਵੀ ਪ੍ਰਗਟ ਕੀਤੀ ਗੁਰਦੁਆਰੇ ਆ ਕੇ ਰੋਂਦੇ ਪਿੱਟ ਦੀ ਤੁਰੇ ਆਉਨੇ ਆ ਜਦੋਂ ਮਹਾਰਾਜ ਕੁਝ ਦੇ ਦਿੰਦਾ ਹੈ ਜਬ ਕਿਛ ਪਾਵੈ ਤਬ ਗਰਭ ਕਰਤ ਹੈ ਫਿਰ ਸ਼ਰਾਬਾਂ ਤੇ ਪਾਲਟੀਆਂ ਤੇ ਵੱਡੇ ਵੱਡੇ ਨਾਚ ਗਾਣੇ ਅਡੰਬਰ ਫਿਰ ਨਹੀਂ ਆਪਾਂ ਨੂੰ ਗੁਰਦੁਆਰਾ ਸੋਝਦਾ ਬੰਦਾ ਬਿਮਾਰ ਹੋ ਜਾਏ ਬੰਦਾ ਹਸਪੀਟਲ ਜਾਵੇ ਅਸੀਂ 2 ਘੰਟਿਆਂ ਚ ਗੁਰਦਾਰੇ ਆ ਜਾਣੇ ਆ ਗਿਆਨੀ ਜੀ ਛੇਤੀ ਅਰਦਾਸ ਕਰ ਦਿਓ ਬਾਪੂ ਮਰ ਚੰ데요। ਕਿ ਜਦੋਂ ਕਾਕਾ ਜਾਪ ਪਵੇ 40 ਦਿਨਾਂ ਬਾਅਦ ਆਉਨੇ ਸੀ। ਪੂਰੀ ਠੇਕੇ ਦੀ ਸ਼ਰਾਬ ਮਕਾ ਕੇ ਫਿਰ ਗੁਰਦੁਆਰੇ ਦਾ ਟਾਈਮ ਲੱਗਦਾ ਹੈ ਸਾਡਾ। ਵੀ ਚਲੋ ਬੱਚਾ ਨਹੀਂ ਆ ਸਕਦਾ ਬੱਚੇ ਦੀ ਮਾਂ ਨਹੀਂ ਆ ਸਕਦੀ। ਬਾਕੀ ਟੱਬਰ ਤੇ ਗੁਰਦੁਆਰੇ ਆ ਸਕਦਾ ਹੈ ਨਾ ਕਿ ਮਹਾਰਾਜ ਪੁੱਤਰ ਦਿੱਤਾ ਤੁਸੀਂ।